ਤਾਂ ਅੱਜ ਪੰਜਾਬ ਦੇ ਵਿੱਚ ਦੁਪਹਿਰ ਬਾਰਾਂ ਵਜੇ ਤੋਂ ਬਾਅਦ ਦੱਸਦੀ ਕਿ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੋ ਸਕਦਾ ਹੈ। ਤਨਖਾਹ ਨਾ ਮਿਲਣ ਦੇ ਵਿਰੋਧ ਦੇ ਵਿੱਚ ਹੜਤਾਲ ਦੀ ਤਿਆਰੀ ਹੈ। ਕੁਝ ਥਾਵਾਂ ਤੇ ਸਵੇਰ ਤੋਂ ਹੀ ਬੱਸਾਂ ਨਹੀਂ ਚੱਲ ਰਹੀਆਂ। ਰੋਡਵੇਜ਼ ਦੀਆਂ ਬੱਸਾਂ ਜਿਹੜੀਆਂ ਨੇ ਉਹ ਦੁਪਹਿਰ ਬਾਰਾਂ ਵਜੇ ਤੋਂ ਬਾਅਦ ਮੁਕੰਮਲ ਚੱਕਾ ਜਾਮ ਦੀ ਉਹਨਾਂ ਦੀ ਤਿਆਰੀ ਹੈ। PRTC ਮੁਲਾਜ਼ਮ ਵੀ ਜਿਹੜੇ ਨੇ ਹੜਤਾਲ ਕਰ ਸਕਦੇ ਨੇ। ਯਾਤਰੀਆਂ ਨੂੰ ਜਿਹੜੀ ਭਾਰੀ ਪਰੇਸ਼ਾਨੀ ਹੋ ਸਕਦੀ ਹੈ। ਹਾਲਾਂਕਿ ਜਾਣਕਾਰੀ ਇਹ ਵੀ ਹੈ ਕਿ ਸਵੇਰ ਵੇਲੇ ਤੋਂ ਹੀ ਯਾਤਰੀ ਪਰੇਸ਼ਾਨ ਹੋ ਰਹੇ ਨੇ। ਸਵੇਰ ਵੇਲੇ ਤੋਂ ਹੀ ਕੋਈ ਇੱਕਾ ਦੁੱਕਾ ਅਸੀਂ ਕਹਿ ਸਕਦੇ ਹਾਂ ਕਿ ਬੱਸਾਂ ਚੱਲ ਰਹੀਆਂ ਨੇ, ਬਹੁਤ ਜ਼ਿਆਦਾਤਰ ਬੱਸਾਂ ਜਿਹੜੀਆਂ ਨੇ ਉਹ ਨਹੀਂ ਚੱਲ ਰਹੀਆਂ ਹਨ, ਜੋ ਜਾਣਕਾਰੀ ਮਿਲ ਪਾ ਰਹੀ ਹੈ। ਤਾਂ ਬਾਰਾਂ ਵਜੇ ਤੋਂ ਬਾਅਦ ਤਾਂ ਪੂਰਨ ਤੌਰ ਤੇ ਚੱਕਾ ਜਾਮ ਹੋ ਸਕਦਾ ਹੈ। ਤਾਂ ਹੁਣ ਘਰੋਂ ਨਿਕਲਣ ਤੋਂ ਪਹਿਲਾਂ ਜੇਕਰ ਤੁਸੀਂ ਬੱਸ ਦੇ ਵਿੱਚ ਸਫ਼ਰ ਕਰਨਾ ਹੈ ਤਾਂ ਫਿਰ ਥੋੜਾ ਵਿਚਾਰ ਕਰਕੇ ਜਾਣਕਾਰੀ ਲੈ ਕੇ ਹੀ ਘਰੋਂ ਨਿਕਲਿਆ ਜਾਏ, ਕਿਉਂਕਿ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਨਖਾਹਾਂ ਨੂੰ ਲੈ ਕੇ ਜਿਹੜੇ ਕਰਮਚਾਰੀ ਨੇ ਉਹਨਾਂ ਦੇ ਵੱਲੋਂ ਹੜਤਾਲ ਕੀਤੀ ਜਾਣੀ ਹੈ ਔਰ ਬਾਰਾਂ ਵਜੇ ਤੋਂ ਬਾਅਦ ਜਿਹੜਾ ਚੱਕਾ ਜਾਮ ਹੈ ਉਹ ਹੋ ਸਕਦਾ ਹੈ, ਜੋ ਜਾਣਕਾਰੀ ਮਿਲ ਰਹੀ ਹੈ। ਔਰ ਹੁਣ ਵੀ ਕਿਤੇ ਨਾ ਕਿਤੇ ਇਹ ਜਾਣਕਾਰੀ ਹੈ ਕਿ ਕਿਤੇ ਜਿਹੜੇ ਸਵਾਰੀਆਂ ਨੇ ਉਹ ਖੱਜਲ ਹੋ ਰਹੀਆਂ ਨੇ। ਤਾਂ ਮਨੋਜ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ ਪਟਿਆਲਾ ਤੋਂ। ਮਨੋਜ, ਕੀ ਕੁਝ ਜਾਣਕਾਰੀ ਹੈ ਜੇਕਰ ਪਟਿਆਲਾ ਜ਼ਿਲ੍ਹੇ ਦੀ ਗੱਲ ਕਰੀਏ, ਨੇੜੇ ਤੇੜੇ ਦੀ ਗੱਲ ਕਰੀਏ ਚੱਕਾ ਜਾਮ ਨੂੰ ਲੈ ਕੇ?
ਜੀ, ਮੈਂ ਦੱਸਦਾ ਗੁਰਜੋਤ ਕਿ ਜਿਹੜੀ Punjab Roadways PRTC ਤੇ PUNBUS ਦੀ ਸਾਂਝੀ ਯੂਨੀਅਨ ਹੈ, ਉਹਨਾਂ ਦੇ ਵੱਲੋਂ Punjab Roadways ਦੇ ਮੁਲਾਜ਼ਮਾਂ ਨੂੰ ਤਨਖਾਹ ਨਾ ਮਿਲਣ ਦੇ ਰੋਸ ਵਜੋਂ ਜਿਹੜੀ ਬੱਸ ਸਰਵਿਸ ਉਹਨੂੰ ਬੰਦ ਕਰਨ ਦੀ ਗੱਲ ਕੀਤੀ ਗਈ ਹੈ। ਉਹਦੇ ਮੁੱਦਾ ਇਹ ਹੈ ਕਿ ਰੋਡਵੇਜ਼ ਦੇ ਵੱਲੋਂ ਫਿਲਹਾਲ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਬੰਦ ਕਰ ਦਿੱਤਾ, ਕਿਉਂਕਿ ਪਟਿਆਲੇ ਦੀ ਜੇ ਗੱਲ ਕਰੀਏ ਤਾਂ ਪਟਿਆਲੇ ਤੋਂ ਸਵੇਰ ਤੋਂ ਜਿਹੜੀਆਂ ਬੱਸਾਂ ਚੱਲਦੀਆਂ ਨੇ ਉਹ ਅੰਸ਼ਿਕ ਰੂਪ ਦੇ ਵਿੱਚ ਨਹੀਂ ਚੱਲ ਰਹੀਆਂ। ਦੂਜੇ ਪਾਸੇ ਸਾਡੀ ਜਿਹੜੀ ਇਹਦੇ ਆਗੂ ਨੇ ਉਹਨਾਂ ਨਾਲ ਗੱਲ ਹੋਈ ਹੈ PRTC ਦੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪਿਛਲੇ ਮਹੀਨੇ ਦੀ ਜਿਹੜੀ ਤਨਖਾਹ ਹੈ ਉਹ Punjab Roadways ਦੇ ਮੁਲਾਜ਼ਮਾਂ ਨੂੰ ਨਹੀਂ ਮਿਲੀ, ਜਿਸ ਕਰਕੇ ਉਹਨਾਂ ਦੇ ਵੱਲੋਂ ਬੱਸ ਸਰਵਿਸ ਬੰਦ ਕਰਨ ਦੀ ਜਿਹੜੀ ਚੇਤਾਵਨੀ ਦਿੱਤੀ ਗਈ ਹੈ। ਅਸੀਂ ਉਸ ਦੇ ਵਿੱਚ ਬਾਰਾਂ ਵਜੇ ਸ਼ਾਮਿਲ ਹੋ ਜਾਵਾਂਗੇ ਤੇ ਬਾਰਾਂ ਵਜੇ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜੀਆਂ PRTC ਦੀਆਂ ਬੱਸਾਂ ਨੇ ਉਹਨਾਂ ਨੂੰ ਵੀ ਬੰਦ ਕਰ ਦਿੱਤਾ ਜਾਊਗਾ। ਸੋ ਫਿਲਹਾਲ ਜਿਹੜੀ PRTC ਯੂਨੀਅਨ ਹੈ ਜਾਂ Punjab Roadways ਹੈ, ਉਹ ਇਸ ਤਰੀਕੇ ਨਾਲ ਦੇਖ ਰਹੀ ਹੈ ਕਿ ਸਰਕਾਰੀ ਜਿਹੜਾ PRTC ਦੀ ਮੈਨੇਜਮੈਂਟ ਹੈ ਉਹ ਤਨਖਾਹ ਪਾਉਂਦੀ ਹੈ ਜਾਂ ਨਹੀਂ।
ਜੀ
ਜੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਫੈਸਲਾ ਲਿਆ ਜਾਂਦਾ ਤਾਂ ਰਾਹਤ ਮਿਲ ਸਕਦੀ ਹੈ, ਪਰ ਜੇ ਬਾਰਾਂ ਵਜੇ ਤੱਕ ਤਨਖਾਹ ਨਹੀਂ ਪੈਂਦੀ ਤਾਂ ਇਹ ਜਿਹੜਾ ਸੰਘਰਸ਼ ਹੈ ਅੱਗੇ ਚੱਲੇਗਾ। ਜੀ
ਠੀਕ ਹੈ ਮਨੋਜ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ। ਤਾਂ ਬੇਹੱਦ ਅੱਤ ਦੀ ਗਰਮੀ ਦੇ ਵਿਚਾਲੇ ਜੇਕਰ ਬੱਸਾਂ ਨੂੰ ਲੈ ਕੇ ਖੱਜਲ ਖੁਆਰੀ ਲੋਕਾਂ ਨੂੰ ਹੋਏਗੀ ਤਾਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿੰਨੀ ਜ਼ਿਆਦਾ ਭਾਰੀ ਪਰੇਸ਼ਾਨੀ ਰਹਿ ਸਕਦੀ ਹੈ।